ਸਾਲ 1947 ਦੀ ਵੰਡ ਤੋਂ ਬਾਅਦ ਜਦੋਂ ਬਾਬੂ ਜੀ ਪਾਕਿਸਤਾਨ ਦੇ ਵਿੱਚ ਚਲੇ ਜਾਂਦੇ ਹਨ ਉੱਥੋਂ ਇੱਕ ਨਜ਼ਮ ਲਿਖਦੇ ਹਨ ਉਹਨਾਂ ਦਾ ਪਿਛਲਾ ਪਿੰਡ ਭਾਰਤ ਵਿੱਚ ਕਿਹੜਾ ਸੀ ਤੇ ਪਾਕਿਸਤਾਨ ਵਿੱਚ ਉਹ ਕਿੱਥੇ ਰਹਿ ਰਹੇ ਹਨ ਇਸ ਨਜ਼ਮ ਦੇ ਵਿੱਚ ਬਾਬੂ ਜੀ ਇਸ ਤਰ੍ਹਾਂ ਲਿਖਦੇ ਹਨ ਉਜੜੇ ਰੰਗਲੇ ਵਤਨ ਚੋਂ ਦੋ ਕੌਮਾਂ ਦੀ ਬਹਿਸ ਪਹਿਲਾ ਪਿਛਲਾ ਸ਼ਹਿਰ ਨੂੰ ਦੱਸਣਾ ਪਿਆ ਐਡਰੈਸ ਉਹ ਲਿਖਦੇ ਹਨ ਰਾਜਵਾਲੀ ਨਾਮ ਸਾਹੋ ਕੇ ਗ੍ਰਾਮ ਹੈ ਮੰਨ ਲੈਣਾ ਹੱਥ ਜੋੜ ਕੇ ਸलाम ਹੈ ਬਾਗੇ ਵਾਲਾ ਥਾਣਾ ਮੋਗੇ ਦੀ ਤਹਿਸੀਲ ਸੀ ਮੋਗਾ ਸਾਡੇ ਪਿੰਡ ਤੋਂ 17 ਮੀਲ ਸੀ ਬੜਾ ਜ਼ਿਲ੍ਹਾ ਰੰਗਲਾ ਫਿਰੋਜ਼ਪੁਰ ਦਾ ਆਕੇ ਪ੍ਰਦੇਸ਼ ਦਿਲ ਰਹਿ ਝੁਰਦਾ ਮੇਰੇ ਪਾਸ ਬਾਬੂ ਨਹਿਰੀ ਦੀ আসਾਮੀ ਸੀ ਜਾਣਦੇ ਬਥੇਰੇ ਲੋਕ ਲਾਮੀ ਸ਼ਾਮੀ ਸੀ ਉ ਤਾਂ ਸਾਡੀ ਪਿੰਡ ਮਾਲਕੀ ਦੀ ਪੈਲੀ ਸੀ ਕੁਝ ਮੁਹਕਮਲੇ ਚ ਜ਼ਮੀਨ ਲੈ ਲਈ ਸੀ ਹੋਰ ਕਾਲੇ ਟਿੱਬੇ ਚ ਖਰੀਦ ਧਰਤੀ ਪਾ ਕੇ ਪੱਕਾ ਬੰਗਲਾ ਰਹਿਸ਼ ਕਰਦੀ ਸਨ 47 ਦੇਸ਼ ਚੋਂ ਉਜਾੜੇ ਸੀ ਅੰਨ ਜਲ ਲੈ ਗਿਆ ਖਿੱਚ ਕੇ ਉਕਾੜੇ ਸੀ 32 ਚੱਕ ਮਿਲ ਗਿਆ ਟਿਕਾਣਾ ਛੇਕੜਾ ਮਿਲ ਗਈ ਜ਼ਮੀਨ ਉੱਥੇ 40 ਏਕੜ ਦਰਿਆ ਦੇ ਸਾਹਮਣੇ ਜਲਾਲਾਬਾਦ ਦੇ ਜਿੱਥੇ ਬਾਲੇ ਖੇਤ ਧਾਨ ਤੇ ਕਮਾਦ ਦੇ ਲੱਗੇ ਨਾ ਕਿਸੇ ਦਾ ਚਿੱਤ ਪਰਦੇਸ ਜਾ ਹੋ ਗਈ 60 ਏਕੜ ਅਲਾਟ ਇਸ ਜਾ ਇੱਥੇ ਰਾਜਪੂਤ ਮਲਕਾਣੇ ਰਹਿੰਦੇ ਆ ਤਾਂ ਹੀ ਲੋਕ ਜੋਗਾ ਮਲਕਾਣਾ ਕਹਿੰਦੇ ਆ ਪੁੱਤ ਖ ਅਦਾਲਤ ਬੰਡਾਈ ਕਰਦਾ ਵਾਹੀ ਨੂੰ ਕੁਕਾਵੇ ਆਕਲ ਖ ਪਰਦਾ ਤੀਜਾ ਕਾਕਾ ਸ਼ੇਰਖਾਨ ਲਾਹੌਰ ਪੜਦਾ ਨਰਮ ਸੁਭਾ ਦਾ ਨਾ ਕਿਸੇ ਸੇ ਲੜਦਾ ਕਾੜੇ ਪੜੇ ਅਲੀ ਸਰਦਾਰ ਛੋਟਾ ਹੈ ਰੱਬ ਦੀ ਮਿਹਰ ਕਿਸੇ ਦਾ ਨਾ ਟੋਟਾ ਹੈ ਭਾਗੀਆਂ ਜ਼ਗੀਰਾਂ ਸੀ ਉੱਤਮ ਜਾਤੀਆਂ ਦੋਵੇਂ ੩ਾਂ ਝੋਲੀ ਪਹਿਣਦੀ ਚਪਾਤੀਆਂ ਕਾਕਿਆਂ ਦੀ ਮਾਂ ਤੇ ਮੈਂ 32 ਚ ਰਹਨੇ ਆ ਪੈਨਸ਼ਨ ਮਿਲਦੀ ਬਹਾਰਾਂ ਲੈਨੇ ਆ ਜਿਹੜਾ ਦੂਜਾ ਪਿੰਡ ਜੋਗਾ ਮਲਕਾਣਾ ਜੀ ਉਥੇ ਵੀ ਵੰਡਾਈ ਕਰਨ ਪੈ ਜਾਣਾ ਜੀ ਰਜਬ ali ਖਾਨ ਮਾੜ ਦੇ ਬਹਾਰਾਂ ਨੂੰ ਰੱਬ ਨੇ ਮਿਲਾਇਆ ਤਾਂ ਮਿਲਾਂਗੇ ਯਾਰਾਂ ਨੂੰ ਰਜਬ ali ਖਾਨ ਮਾੜ ਦੇ ਬਹਾਰਾਂ ਨੂੰ ਰੱਬ ਨੇ ਮਿਲਾਇਆ ਤਾਂ ਮਿਲਾਂਗੇ ਯਾਰਾਂ ਨੂੰ